ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਅੱਜ ਨਗਰ ਕੌਂਸਲ ਮਾਨਸਾ ਦੇ ਵੱਲੋਂ ਜਾਗਰੂਕਤਾ ਰੈਲੀ ਕੱਢੀ ਗਈ ਹੈ। ਸੋ ਰੈਲੀ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਅਤੇ ਗਲੀਆਂ ਦੇ ਵਿੱਚੋਂ ਗੁਜ਼ਰੀ ਹੈ, ਜਿੱਥੇ ਲੋਕਾਂ ਨੂੰ ਨਸ਼ਿਆਂ ਦੇ ਨੁਕਸਾਨਾਂ ਬਾਰੇ ਜਾਣੂ ਕਰਵਾਇਆ ਗਿਆ। ਸੋ ਰੈਲੀ ਦੌਰਾਨ ਨਸ਼ਾ ਮੁਕਤ ਸਮਾਜ ਦਾ ਸੰਦੇਸ਼ ਦਿੱਤਾ ਗਿਆ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਵੀ ਕੀਤੀ ਗਈ ਹੈ।
ਪੰਜਾਬੀਓ, ਪੰਜਾਬੀਓ ਜਾਗੋ, ਨਸ਼ੇ। ਹੈਲੋ ਹੈਲੋ, ਨਸ਼ੇ ਛੱਡੋ। ਆਏ ਆ ਤੇ ਲੋਕਾਂ ਨੂੰ ਜਗਾਉਣ ਆਏ ਆ। ਪੰਜਾਬੀਓ, ਪੰਜਾਬੀਓ ਜਾਗੋ, ਨਸ਼ੇ। Hello hello.
ਇਹ ਆਮ ਆਦਮੀ ਪਾਰਟੀ ਵੱਲੋਂ ਬਹੁਤ ਵਧੀਆ ਉਪਰਾਲਾ ਗਾ ਆਮ ਆਦਮੀ ਪਾਰਟੀ ਦਾ। ਪਰ ਮੈਂ ਜਦੋਂ ਆਮ ਆਦਮੀ ਪਾਰਟੀ ਜੁਆਇਨ ਕਰੀ ਆ, ਉਦੋਂ ਮੈਂ ਇਹ ਸੰਗਤ 'ਚ ਰਲ ਕੇ ਮੇਰਾ ਖਤਮ ਹੀ ਹੋ ਗਿਆ ਸੀ ਮਾਹੌਲ। ਤੇ ਜਦੋਂ ਮੈਂ ਆਮ ਆਦਮੀ ਪਾਰਟੀ 'ਚ ਰਲਿਆ, ਉਦੋਂ ਬਾਅਦ ਮੈਂ ਨਸ਼ਾ ਜ਼ਿੰਦਗੀ 'ਚ ਮੈਂ ਕਰਨਾ ਹੀ ਨਹੀਂ। ਆਮ ਆਦਮੀ ਪਾਰਟੀ ਕਰਕੇ ਮੇਰਾ ਬਚਾਅ ਹੋਇਆ, ਤਾਂਹੀਓ ਮੈਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਦਾ, ਪੂਰਾ ਦਿਲੋਂ ਮਦਦ ਕਰਾਂਗੇ ਪਾਰਟੀ ਦੀ। ਪਰ ਮੇਰੀ ਜ਼ਿੰਦਗੀ ਬਦਲੀ ਆ ਆਮ ਆਦਮੀ ਪਾਰਟੀ 'ਚ ਰਹਿਣ ਕਾਰਨ। ਫਿਰ ਮੈਂ ਜਦੋਂ ਪਾਰਟੀ ਸਤਪਾਲ ਸਿੰਗਲਾ ਹੁੰਦਾ ਸੀ ਸਾਡੇ ਪਹਿਲਾਂ ਮਾਨਸਾ ਤੋਂ, ਉਹਨੇ ਮੈਨੂੰ ਜੁਆਇਨ ਕਰਾਈ ਸੀ। ਮੈਂ ਉਦੋਂ ਇੱਕ ਮਾੜੀ ਸੰਗਤ ਸੀਗਾ, ਉਹ ਮੈਨੂੰ ਕਹਿੰਦਾ ਵੀ ਤੂੰ ਪਾਰਟੀ ਜੁਆਇਨ ਕਰ ਲਾ, ਵੀ ਤੂੰ ਨਸ਼ਾ ਛੱਡ ਦੇਗਾ। ਮੈਂ ਕਿਹਾ ਯਾਰ ਮੈਂ ਨਹੀਂ ਨਸ਼ਾ ਛੱਡ ਸਕਦਾ ਸੇਠ ਜੀ, ਤੁਸੀਂ ਕਿਉਂ ਟਾਈਮ ਖਰਾਬ ਕਰਦੇ ਹੋ? ਪਰ ਉਹ ਬੰਦੇ ਦਾ ਮੈਂ ਦੇਣ ਨਹੀਂ ਦੇ ਸਕਦਾ। ਉਹਨੇ ਮੈਨੂੰ ਪਾਰਟੀ ਜੁਆਇਨ ਕਰਾਈ, ਮੁੜ ਕੇ ਮੈਂ ਪਾਰਟੀ 'ਚ ਰਲ ਕੇ ਮੁੜ ਕੇ ਮੈਂ ਸਾਰੇ ਨਸ਼ੇ ਛੱਡ ਗਿਆ ਜੀ। ਮੈਂ ਤਾਂਹੀਓ ਆਮ ਆਦਮੀ ਪਾਰਟੀ ਦੇ ਨਾਲ ਆ, ਪੂਰੇ ਦਿਲੋਂ ਮਦਦ ਕਰਦੇ ਹਾਂ ਪਾਰਟੀ ਦੀ।
ਦੇਖੋ, ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਨੇ ਡਿਊਟੀਆਂ ਲਗਾਈਆਂ ਹੋਈਆਂ ਨੇ ਪੰਜਾਬ ਸਰਕਾਰ ਵੱਲੋਂ, ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ 2.0 ਚੱਲ ਰਹੀ ਹੈ, ਇਹਦੇ ਵਿੱਚ ਇਹ ਸਾਡਾ ਦੂਜਾ ਪੜਾਅ। ਇਹਦੇ ਵਿੱਚ ਹੋਰ ਵੀ ਪੜਾਅ ਰਹਿੰਦੇ ਨੇ ਜਿਹੜੇ ਕਿ ਅਸੀਂ ਕੰਪਲੀਟ ਕਰਾਂਗੇ ਅਸੀਂ ਮੰਡੇ ਤੱਕ। ਤੇ ਜੋ ਕਿ ਇਹ ਸਰਕਾਰ ਦੇ ਜੋ ਵੀ ਵਰਕਰ ਨੇ ਪਾਰਟੀ ਦੇ, ਉਹਨਾਂ ਨੇ ਅੱਜ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ। ਤੇ ਨਗਰ ਕੌਂਸਲ ਆਪਣੇ ਲੈਵਲ ਤੇ ਜਿੰਨਾ ਪ੍ਰੋਗਰਾਮ ਕਰ ਰਹੇ ਨੇ, ਸਿਰਫ ਇਹੀ ਹੈ ਕਿ ਨੌਜਵਾਨਾਂ ਨੂੰ ਇੱਕ ਮੈਸੇਜ ਦੇ ਰਹੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ। ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਹੇ ਨੇ ਤੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ। ਇਸ ਕਰਕੇ ਮੈਂ ਹੋਰ ਵੀ ਲੋਕਾਂ ਦਾ ਇਹ ਸਹਿਯੋਗ ਮੰਗ ਰਿਹਾ ਕਿ ਜਿਹੜੀ ਸਰਕਾਰ ਦੀ ਇਹ ਮੁਹਿੰਮ ਆ, ਉਹਦੇ ਵਿੱਚ ਵੱਧ ਤੋਂ ਵੱਧ ਜਾ ਕੇ ਹਿੱਸਾ ਲੈਣ ਤੇ ਇਸ ਜਿਹੜਾ ਨਸ਼ੇ ਦਾ ਕੋਹੜ ਆ, ਇਸ ਨੂੰ ਜੜੋਂ ਖਤਮ ਕਰਨ। ਇਹੀ ਮੇਰਾ ਮੈਸੇਜ ਹੈ।
ਜੀ ਅਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਇਹੀ ਦੱਸਣਾ ਚਾਹਣਾ ਕਿ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਪ੍ਰੋਗਰਾਮ ਸੈਕਿੰਡ ਪੜਾਅ ਦੇ ਵਿੱਚ ਸ਼ੁਰੂ ਕੀਤਾ ਗਿਆ ਹੈਗਾ। ਇਹ ਅਸੀਂ ਹਰ ਸ਼ਹਿਰ ਦੇ ਹਰੇਕ ਵਾਰਡ ਦੇ ਵਿੱਚ ਜਾਵਾਂਗੇ, ਹਰੇਕ ਪਿੰਡ 'ਚ ਜਾਵਾਂਗੇ, ਲੋਕਾਂ ਨੂੰ ਨਸ਼ੇ ਬਾਰੇ ਦੱਸਾਂਗੇ ਤੇ ਆਪਦੀਆਂ ਅਲੱਗ-ਅਲੱਗ ਟੀਮਾਂ ਬਣਾਵਾਂਗੇ ਨਸ਼ਾ ਛੱਡਣ ਦੇ ਲਈ ਵੀ ਜੋ ਕਿਸੇ ਨੇ ਨਸ਼ਾ ਛੱਡਣਾ ਸਾਡੇ ਨਾਲ ਸੰਪਰਕ ਕਰਨ, ਨਸ਼ਾ ਵੀ ਛਡਾਇਆ ਜਾਊਗਾ। ਪਰ ਜ਼ਿਆਦਾਤਰ ਜੋ ਵੀ ਕੋਈ ਵੇਚਦਾ ਗਾ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸਾਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਗੁਪਤ ਤੁਹਾਡੀ ਸੂਚਨਾ ਦਿਓ ਤੁਸੀਂ, ਜਿੱਥੇ ਵੀ ਤੁਹਾਨੂੰ ਲੱਗਦਾ ਵੀ ਨਸ਼ਾ ਵੇਚ ਰਿਹਾ ਹੈਗਾ, ਉਹਨੂੰ ਅਸੀਂ ਸਰਕਾਰ ਦੇ ਧਿਆਨ 'ਚ ਲਿਆ ਕੇ ਤੁਰੰਤ ਉਹ ਨਸ਼ੇ ਵਾਲੇ ਨੂੰ ਫੜਾਵਾਂਗੇ। ਤਾਂ ਹੀ ਇਸ ਚੀਜ਼ ਨਾਲ ਅਸੀਂ ਕਰਾਂਗੇ ਤਾਂ ਹੀ ਸਮਾਜ ਦਾ ਸੁਧਾਰ ਹੋ ਸਕਦਾ ਹੈਗਾ। ਇਸ ਕਰਕੇ ਹਰੇਕ ਦੀ ਬਣਦੀ ਹੈਗੀ ਆਪ ਆਪਣੀ ਸਮਝ ਕੇ ਵੀ ਨਸ਼ੇ ਦੇ ਖਿਲਾਫ ਜ਼ਰੂਰ ਲੜੋ। ਜਿੱਥੇ ਕੋਈ ਵਿਕਦਾ ਹੈਗਾ ਜਾਂ ਕੋਈ ਪੀਂਦਾ ਹੈਗਾ ਜਾਂ ਕਰਦਾ ਹੈਗਾ, ਉਹਨੂੰ ਸਮਝਾਓ ਜਾਂ ਉਹਦੀ ਮਦਦ ਕਰੋ। ਤੇ ਜ਼ਿਆਦਾਤਰ ਜਿਹੜੇ ਵੇਚਦੇ ਹੈਗੇ ਸਭ ਉਹਨਾਂ ਨੂੰ ਕਹਿਣਾ ਚਾਹੁੰਦੇ ਵੀ ਹੁਣ ਦੇਖੋ ਸਰਕਾਰ ਘਰ ਵੀ ਬਹੁਤ ਜਣਿਆਂ ਦੇ ਢਾਹ ਢਾਹ ਰਹੀ ਹੈ, ਜੋ ਵੱਡੇ ਵੱਡੇ ਸਮਗਲਰ ਸੀਗੇ। ਤਾਂ ਇਸ ਕਰਕੇ ਮੇਰੀ ਬੇਨਤੀ ਹੈਗੀ ਵੀ ਅਸੀਂ ਨਸ਼ਾ ਛੱਡੋ ਤੇ ਕੋਹੜ ਵੱਢੋ।
ਇਹ ਭਗਵੰਤ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਦਾ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਇਹ ਜਿਹੜੀ ਮੁਹਿੰਮ ਚਲਾ ਰਹੀ ਹੈ, ਇਹਨੂੰ ਹੁਣ ਜਨ ਅੰਦੋਲਨ ਬਣਾਉਣ ਦੀ ਤਿਆਰੀ ਦੇ ਵਿੱਚ ਹੈ। ਇਸ ਤੋਂ ਪਹਿਲਾਂ ਜਿਹੜੇ ਨਸ਼ਾ ਕਰਦੇ ਸੀਗੇ, ਉਹਨਾਂ ਨੂੰ ਉਸ ਰਾਹ ਤੋਂ ਹਟਾਉਣ ਵਾਸਤੇ ਚੱਲ ਰਿਹਾ ਸੀ। ਹੁਣ ਜਿਹੜੇ ਸਮਗਲਰ ਹੈ, ਜਿਹੜੇ ਵੱਡੇ, ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਵੱਡੇ ਮਗਰਮੱਛ ਹੁੰਦੇ ਸੀਗੇ, ਕਹਿੰਦੇ ਸੀ ਇਹਨਾਂ ਨੂੰ ਕਦੇ ਹੱਥ ਨਹੀਂ ਪੈ ਸਕਦਾ, ਹੁਣ ਸਰਕਾਰ ਉਹਨਾਂ ਨੂੰ ਹੱਥ ਪਾਉਣ ਦੀ ਤਿਆਰੀ ਦੇ ਵਿੱਚ ਹੈ। ਉਹ ਸਰਕਾਰ ਉਹਨਾਂ ਨੂੰ ਹੱਥ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੀਤਾ ਜਾਵੇਗਾ। ਸਰਕਾਰ ਇਸ ਦੇ ਨਾਲ ਹੀ ਪੈਰਲਲ ਹੀ ਇਹ ਖੇਡਾਂ ਨੂੰ ਉਤਸ਼ਾਹਿਤ ਕਰ ਰਹੀ ਹੈ। ਹਰ ਇੱਕ ਪਿੰਡ ਦੇ ਵਿੱਚ ਖੇਡ ਸਟੇਡੀਅਮ ਬਣਾ ਦਿੱਤੇ ਗਏ ਨੇ, ਜਿਹਦੇ ਨਾਲ ਜਿਹੜੇ ਬੱਚੇ ਸੀਗੇ ਉਹਨਾਂ ਨੂੰ ਖੇਡਾਂ ਵੱਲ ਰੁਝਾਨ ਉਹਨਾਂ ਦਾ ਵਧੇਗਾ। ਸਕੂਲਾਂ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਹੈਗਾ ਤੇ ਸਕੂਲ ਆਫ ਐਮੀਨੈਂਸ ਵਰਗੇ ਸਕੂਲ ਬਣ ਕੇ, ਜਿੱਥੇ ਪਹਿਲਾਂ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਕਿਸੇ ਪਾਸੇ ਨਹੀਂ ਉਹਨਾਂ ਨੂੰ ਜਾਣ ਦਾ ਮੌਕਾ ਮਿਲਦਾ ਸੀ, ਇਸ ਵਾਰ 70-72 ਬੱਚੇ IT ਦੇ ਵਿੱਚ ਵੀ ਜਾ ਚੁੱਕੇ ਨੇ। ਮੈਂ ਇਹੀ ਅਪੀਲ ਕਰਦਾ ਕਿ ਇਹ ਨਸ਼ੇ ਦਾ ਕੋਹੜ ਪੰਜਾਬ 'ਚ ਮੁੱਕਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਜੋ ਨਸ਼ਾ ਹੈ, ਇਹ ਇੱਕ ਬਿਮਾਰੀ ਤਰ੍ਹਾਂ ਫੈਲ ਚੁੱਕਿਆ ਸੀਗਾ। ਇਸ ਦਾ ਖਾਤਮਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਇਹ ਭਗਵੰਤ ਮਾਨ ਜੀ ਦੀ ਬਹੁਤ ਸ਼ਲਾਘਾਯੋਗ ਕਦਮ ਹੈ, ਜਿਨ੍ਹਾਂ ਨੇ ਇਸ ਨਸ਼ੇ ਦੇ ਵਿਰੁੱਧ ਏਡੀ ਵੱਡੀ ਕਾਰਵਾਈ ਕੀਤੀ ਹੈ ਤੇ ਉਹਨਾਂ ਦਾ ਇੱਕੋ ਹੀ ਮਕਸਦ ਹੈ ਵੀ ਨਸ਼ਾ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ। ਧੰਨਵਾਦ।